DA link ਕਰ ਦਿਓ। ਤਾਂ ਦੂਏ ਦਿਨ DA link ਤੁਹਾਡਾ ਹੋ ਗਿਆ ਸੀ ਸਾਥੀ। ਸੋ ਕੋਈ ਵੀ ਸਰਕਾਰ ਹੈ, ਇਹ ਸਰਕਾਰ ਜਿਹੜਾ ਆਪਾਂ ਦੇਖਦੇ ਹਾਂ ਵੀ ਜਦੋਂ ਕੋਈ ਵੀ ਗਿੱਦੜ ਦੀ ਮੌਤ ਹੁੰਦੀ ਹੈ ਨਾ, ਸ਼ਹਿਰ ਵੱਲ ਭੱਜਦਾ। ਇਸ ਕਰਕੇ ਕਦੇ ਵੀ ਜਦੋਂ ਵੀ ਕਿਸੇ ਸਰਕਾਰ ਦੀ ਮੌਤ ਹੁੰਦੀ ਹੈ, ਉਹ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਆ ਕੇ ਖਹਿੰਦਾ ਹੈ। ਤੋ ਇਹ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਆ ਕੇ ਕਿਹਾ, ਇਹਦਾ ਹੁਣ ਪਤਾ ਹੈ ਅੰਤ ਜਿਹੜਾ ਹੈ ਉਹ ਹੋਊਗਾ, ਕਰਨਾ ਹੁੰਦਾ ਹੈ। ਪਰ ਇਹ ਮੀਟਿੰਗਾਂ ਬੁਲਾ ਕੇ ਆਪਣਾ ਸਮਾਂ ਟਪਾਉਣਾ ਚਾਹੁੰਦੀ ਹੈ। ਇਹ ਸਰਕਾਰ ਨੂੰ ਅਸੀਂ ਦੱਸ ਦਈਏ, ਅਸੀਂ ਕਹਿੰਦੇ ਹਾਂ ਵੀ ਅਸੀਂ ਸਰਕਾਰ ਇਹ ਲੈ ਕੇ ਆਂਦੀ ਹੈ, ਸਾਡੀ ਗਲਤੀ ਹੋ ਗਈ। ਮੇਰਾ ਖਿਆਲ ਹੈ ਵੀ ਗਲਤੀ ਨਹੀਂ ਹੈ, ਸਾਨੂੰ ਇੱਕ ਤਜਰਬਾ ਹੋ ਗਿਆ, ਕਿਉਂਕਿ ਬਾਕੀ ਸਰਕਾਰਾਂ ਨੂੰ ਇਸ ਤੋਂ ਇੱਕ ਸਿੱਖਿਆ ਮਿਲ ਗਈ ਕਿ ਵੀ ਜੇ ਅਸੀਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਮੰਗਾਂ ਪੂਰੀਆਂ ਨਾ ਕਰੀਏ ਤਾਂ ਸਾਡਾ ਜਿਹੜਾ ਹਸ਼ਰ ਹੈ ਉਹ ਬਹੁਤ ਭੈੜਾ ਹੋਵੇਗਾ। ਤੋ ਇਹਨਾਂ ਨੇ ਵੀ ਆ ਪਾਰਲੀਮੈਂਟ ਦੀ ਸੀਟ ਤੋਂ ਬਾਅਦ ਐਨਾਲਿਸਿਸ ਕੀਤਾ ਹੈ ਕਿ ਵੀ ਸਾਡੀਆਂ 13 ਦੀ ਬਜਾਏ ਤਿੰਨ ਕਿਉਂ ਰਹਿ ਗਈਆਂ। ਐਨਾਲਿਸਿਸ ਦੇ ਵਿੱਚ ਇਹਨਾਂ ਨੇ ਮੰਨਿਆ ਕਿ ਪੈਨਸ਼ਨਰ ਤੇ ਮੁਲਾਜ਼ਮਾਂ ਨੇ ਡਟ ਕੇ ਸਾਡਾ ਵਿਰੋਧ ਕਰਿਆ, ਇਸ ਕਰਕੇ ਸਾਡੀਆਂ ਤਿੰਨ ਰਹਿ ਗਈਆਂ। ਪਰ ਮੈਂ ਬੇਸ਼ਰਮੀ ਦੇ ਮਾਰੇ ਇਹ ਚੀਜ਼ ਨੂੰ ਆਊਟ ਨਹੀਂ ਕਰ ਰਿਹਾ, ਜਿਹੜਾ ਕਿ ਯੂਪੀ ਸਰਕਾਰ ਨੇ ਇਸ ਨੂੰ ਆਊਟ ਕਰ ਦਿੱਤਾ ਹੈ ਕਿ ਵੀ ਅਸੀਂ ਕਿਉਂਕਿ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਨਾਲ ਧੱਕਾ ਕੀਤਾ, ਇਸ ਕਰਕੇ ਯੂਪੀ ਦੇ ਵਿੱਚ ਪਾਰਲੀਮੈਂਟ ਦੀਆਂ ਸੀਟਾਂ ਕੱਟੀਆਂ ਨੇ। ਅਸੀਂ ਤੁਹਾਡੀਆਂ ਮੰਗਾਂ ਵਾਸਤੇ ਸਾਥੀਓ, ਸਿਰਫ ਥੋੜ੍ਹਾ ਜਿਹਾ ਟਾਈਮ ਹੈ, ਥੋੜ੍ਹਾ ਟਾਈਮ ਰਹਿ ਗਿਆ, ਥੋੜ੍ਹਾ ਜਿਹਾ ਜੇ ਤੁਸੀਂ ਆਪਣੀ ਸ਼ਾਂਤੀ ਰੱਖੋ ਤਾਂ ਮੈਂ ਵੀ ਛੇਤੀ ਇਹਨੂੰ ਖਤਮ ਕਰ ਦਾਂਗਾ। ਕਿਉਂਕਿ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਇਹਨਾਂ ਦਾ ਜਿਵੇਂ ਕੋਈ ਵੀ ਸਰਕਾਰ ਹੈ, ਅਸੀਂ 1962 ਦੇ ਵਿੱਚੋਂ, 1960 ਤੋਂ ਇਹ ਸਰਕਾਰਾਂ ਦੇ ਨਾਲ ਲੜਾਈ ਕਰ ਰਹੇ ਹਾਂ। ਜਿਹੜੀਆਂ ਪਹਿਲੀਆਂ ਸਰਕਾਰਾਂ ਸੀਆਂ, ਉਹ ਜੇ ਵਾਅਦਾ ਕਰਦੀਆਂ ਸੀ, ਨਾਲ ਦੀ ਨਾਲ ਪੂਰਾ ਕਰਦੀਆਂ ਸੀਆਂ। ਜਿਹੜਾ ਤੁਹਾਡਾ DA ਦੀ ਅਸੀਂ ਲਿੰਕ ਕਰਵਾਇਆ, ਸੈਂਟਰ ਦੇ ਨਾਲ ਜਿਹੜਾ ਲਿੰਕ ਕਰਵਾਇਆ, ਸਾਥੀਓ, 1967 ਦੇ ਵਿੱਚ ਸੈਕਟਰੀਏਟ ਦੇ ਅੱਗੇ ਅਸੀਂ ਬਹੁਤ ਵੱਡੀ ਵਿਸ਼ਾਲ ਰੈਲੀ ਕਰੀ ਸੀ। ਉਸ ਵੇਲੇ ਸਰਦਾਰ ਲਛਮਣ ਸਿੰਘ ਗਿੱਲ ਜਿਹੜਾ ਸੀ, ਉਸ ਵੇਲੇ ਚੀਫ ਮਿਨਿਸਟਰ ਹੁੰਦਾ ਸੀ। ਤੋ ਚੀਫ ਮਿਨਿਸਟਰ ਜਦ ਅਸੀਂ ਜਿੰਦਾਬਾਦ ਮੁਰਦਾਬਾਦ ਕਰ ਰਹੇ ਸੀ, ਉੱਥੇ ਰੈਲੀ ਕਰ ਰਹੇ ਸੀ, ਸਾਡੇ ਕੋਲੋਂ ਲੰਘ ਰਿਹਾ ਸੀ, ਉਹਨੇ ਸਾਨੂੰ ਆ ਕੇ ਪੁੱਛਿਆ ਵੀ ਤੁਸੀਂ ਜਿੰਦਾਬਾਦ ਮੁਰਦਾਬਾਦ ਕਿਉਂ ਕਰ ਰਹੇ ਹੋ? ਅਸੀਂ ਕਿਹਾ ਵੀ ਕਿਉਂਕਿ ਸਾਡਾ DA, ਸਾਨੂੰ ਜਦ DA centre ਜਿਹੜਾ ਹੈਗਾ DA ਦੇ ਦਿੰਦਾ ਹੈ, ਸਾਨੂੰ ਆਪਣੀ ਉਹ DA ਲੈਣ ਵਾਸਤੇ ਸਾਨੂੰ ਆਪਣੀ ਫੇਰ ਐਜੀਟੇਸ਼ਨ ਕਰਨੀ ਪੈਂਦੀ ਹੈ, ਇਹ ਜਿੰਦਾਬਾਦ ਮੁਰਦਾਬਾਦ ਕਰਨਾ ਪੈਂਦਾ ਹੈ। ਤਾਂ ਉਹ ਕਹਿੰਦਾ ਵੀ ਜੇ ਮੈਂ ਇਹ ਲਿੰਕ ਕਰਦਾ ਤੁਹਾਡਾ DA, ਫੇਰ ਤਾਂ ਨਹੀਂ ਜਿੰਦਾਬਾਦ ਮੁਰਦਾਬਾਦ ਕਰਦੇ? ਅਸੀਂ ਕਿਹਾ ਜੀ ਫੇਰ ਅਸੀਂ ਕਿਉਂ ਕਰਨਾ ਹੈ? ਨਾਲ ਉਹਦੇ ਮਿਨਿਸਟਰ ਸੀ ਵਿੱਚ ਜਿਹੜਾ ਸੀ ਉਹਦਾ ਵਿੱਚ ਮੰਤਰੀ ਸੀ, ਉਹਨੂੰ ਕਹਿੰਦਾ ਵੀ ਇਹਨਾਂ ਦਾ ਕੱਲ੍ਹ ਤੋਂ ਆਰਡਰ ਕਰ ਦਿਓ, DA link ਕਰ ਦਿਓ। ਤੋਂ ਦੂਏ ਦਿਨ DA link ਤੁਹਾਡਾ ਹੋ ਗਿਆ ਸੀ ਸਾਥੀ। ਸੋ ਕੋਈ ਵੀ ਸਰਕਾਰ ਹੈ, ਇਹ ਸਰਕਾਰ ਜਿਹੜਾ ਆਪਾਂ ਦੇਖਦੇ ਹਾਂ ਵੀ ਜਦੋਂ ਕੋਈ ਵੀ ਗਿੱਦੜ ਦੀ ਮੌਤ ਹੁੰਦੀ ਹੈ ਨਾ, ਸ਼ਹਿਰ ਵੱਲ ਭੱਜਦਾ। ਇਸ ਕਰਕੇ ਕਦੇ ਵੀ ਜਦੋਂ ਵੀ ਕਿਸੇ ਸਰਕਾਰ ਦੀ ਮੌਤ ਹੁੰਦੀ ਹੈ, ਉਹ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਆ ਕੇ ਖਹਿੰਦਾ। ਤੋ ਇਹ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਆ ਕੇ ਕਿਹਾ, ਇਹਦਾ ਹੁਣ ਪਤਾ ਹੈ ਅੰਤ ਜਿਹੜਾ ਹੈ ਉਹ ਹੋਊਗਾ। ਆਹ ਚਾਰ ਜਿਹੜੀਆਂ ਜਿਮਨੀ ਸਾਡੀਆਂ ਚੋਣਾਂ ਨੇ, ਇਹਦੇ ਵਿੱਚ ਸਾਥੀਓ ਬੜੇ ਦ੍ਰਿੜ ਹੋ ਕੇ ਜਿਹੜਾ ਹੈ ਇਹਦੇ ਖਿਲਾਫ ਤੁਸੀਂ ਆਪਣਾ ਨਾਅਰਾ ਦਿੱਤਾ ਕਰੋ ਔਰ ਐਕਸ਼ਨ ਦਿਓ। ਅਸੀਂ ਪਿਛਲੇ ਮੀਤ ਹੇਅਰ ਦੇ ਖਿਲਾਫ ਵੀ ਆਪਣੇ ਘਰਾਂ ਦੇ ਉੱਤੇ ਪੋਸਟਰ ਲਾਏ ਸੀ ਕਿ ਵੀ ਨੋ DA, ਨੋ ਵੋਟ। ਤੋਂ ਉਹ ਕਈਆਂ ਨੂੰ ਸਾਡੇ ਆਈ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।